ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ਹਬਾਜਪੁਰ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਬਲਜੀਤ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਵਪਾਰ ਦਾ ਵੀਰ ਦਾ ਕੰਮ ਆ, ਮਾਲ ਇਹਨਾਂ ਦੇ ਕੋਲ ਅਕਸਰ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਬਿਲਕੁਲ ਤਾਜ਼ੀਆਂ ਸੂਈਆਂ ਨੇ। ਇਸ ਵਕਤ ਕਿੰਨੇ ਕਿੰਨੇ ਦੁੱਧ ਤੇ ਆ ਜਾਂ ਬੌਲੇ ਤੇ ਆ, ਪੂਰੀ ਡਿਟੇਲ 'ਚ ਆਪਾਂ ਚੱਲਾਂਗੇ, ਕੀ ਰੇਟ ਪੜਤਾ। ਬਾਕੀ ਮਾਲ ਸਾਫ ਸੁਥਰਾ ਹੁੰਦਾ, ਠੀਕ ਆ ਜੀ। ਸੋ ਸਾਰੇ ਭਰਾ ਜਿਹੜੇ ਆਪਣੇ ਸੌਦਾ ਕਰਨਗੇ, ਇੱਥੇ ਆਣ ਕੇ ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਚੋਲਿਓ, ਠੀਕ ਆ ਜੀ। ਵੀਡੀਓ ਕਾਲ ਤੇ ਮੇਰਾ ਭਰਾ ਕੋਈ ਆਨਲਾਈਨ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਬੇਸ਼ੱਕ ਇੱਕ ਅੱਧੇ ਟਾਈਮ ਦੀ ਚੁਆਈ ਤੁਸੀਂ ਵੇਖ ਸਕਦੇ ਹੋ। ਸੋ ਤਰਨਤਾਰਨ ਵੀ ਇੱਥੋਂ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ। ਬਾਕੀ ਮੇਰਾ ਭਰਾ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ ਦੇ ਵਿੱਚ ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ। ਦੋ ਵਹਿੜਾਂ ਨੇ, ਤਰੀਕ ਅੱਜ ਪੰਦਰਾਂ ਨਵੰਬਰ ਤੇ ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਚਾਰ ਵਜੇ ਦਾ। ਹਾਂਜੀ ਬਲਜੀਤ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਮਹਾਰਾਜ।
ਵਧੀਆ।
ਲੈ ਵੀ ਬਲਜੀਤ, ਮਾਲ ਤਕਰੀਬਨ ਚਲੋ ਰੂਟੀਨ ਦੇ ਵਿੱਚ ਹੀ ਆਉਂਦਾ, ਉਦੋਂ ਵੀ ਆਪਾਂ ਪੰਜ ਚਾਰ ਪਸ਼ੂ ਪਾਉਣੇ ਸੀਗੇ।
ਹਾਂਜੀ ਹਾਂਜੀ, ਉਦਣ ਹਾਂਜੀ ਹਾਂਜੀ, ਤੇ ਉਦਣ ਮੁੜ ਕੇ ਫਿਰ ਦੋ ਵਹਿੜਾਂ ਵੇਚ ਗਈਆਂ, ਵਹਿੜਾਂ ਚਾਰ ਸੀ, ਫਿਰ ਇਹੋ ਦੋਵੇਂ ਰਹਿ ਗਈਆਂ।
ਆਹ ਆਹ ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਉਦਣ ਆ ਵੱਛੀ ਗੱਭਣੀ ਅਜੇ ਉਦਣ ਆਈ ਸੀ ਅਜੇ, ਤੇ ਚਲੋ ਇੰਨੇ ਨਾ ਹੁਣ ਸੂਪੀ ਆ, ਵਧੀਆ ਹੋ ਗਿਆ।
ਤੇ ਤੇਰਾ ਖਿਆਲ ਸੀ ਵੀ ਚਲੋ ਫਿਰ ਹੁਣ ਹਨਾ। ਉਹ ਠੀਕ ਆ, ਜਰਸੀ ਆ ਗਈ ਵੱਡੀ ਪੂਰੀ ਹਨਾ।
ਹਾਂਜੀ ਹਾਂਜੀ, ਵੇਖੋ ਜਰਸੀ ਦਾ ਕੱਦ ਕਾਠ।
ਹਾਂ ਲੈ ਵੀ ਫੁੱਲ ਬੜਾ ਫੁੱਲ ਵੱਡੀ ਦੋਸਤੋ ਜਰਸੀ ਵਿਖਾਉਣੀ ਆ ਤੁਹਾਨੂੰ।
ਹਾਂਜੀ ਹਾਂਜੀ, ਐਚ ਐਫ ਵਾਂਗੂ ਵੱਡੀ ਆ ਵੀਰ ਜੀ।
ਆ ਐਚ ਐਫ ਜਿੱਡਾ ਕੱਦ ਮੰਨ ਕੇ ਕੋਈ ਸੌਦਾ ਕਰੇ, ਕਿਉਂਕਿ ਹਾਈ ਹਾਈਟ ਕੱਦ ਦਾ ਹੀ ਹੁੰਦਾ।
ਹਾਂਜੀ
ਜਦੋਂ ਆਪਾਂ ਜਰਸੀ ਦੀ ਗੱਲ ਕਰਦੇ ਆ, ਕੋਈ ਮੇਰਾ ਵੀਰ ਇਹ ਨਾ ਆਖੇ ਵੀ ਕਿਤੇ ਨਿੱਕੀ ਛੋਟੀ ਸਮੱਧਰ ਆ।
ਹਾਂਜੀ
ਐਚ ਐਫ ਵਰਗਾ ਕੱਦ ਕਾਠ ਆ ਤੇ ਹੈ ਤਕਰੀਬਨ ਚਲੋ ਪੰਜਾਬ ਵਾਲੀ ਜਰਸੀ ਆ, ਪੂਰੇ ਵੱਡੇ ਕੱਦ ਕਾਠ ਦੀ।
ਹਾਂਜੀ
ਲੈ ਵੀ ਬਲਜੀਤ, ਸੂਈ ਤਾਜੀ ਆ, ਕਿੰਨੇ ਕੁ ਦਿਨ ਹੋ ਗਏ ਨੂੰ?
ਹਾਂਜੀ, ਇਹ ਕੱਲ ਦੀ ਸੂਈ ਵੀਰ, ਇੱਕ ਵੇਲੇ ਸੂਪੀ।
ਲਓ ਵੀ ਕੱਲ ਇਸੇ ਟਾਈਮ ਦੀ ਸੂਈ ਆ।
ਹਾਂਜੀ ਹਾਂਜੀ
ਲਓ ਜੀ, ਤਕਰੀਬਨ ਚਲੋ ਕੋਈ ਬਾਈ ਚੌਵੀ ਘੰਟੇ ਦਾ ਸਮਾਂ ਹੋ ਗਿਆ, ਕੱਲ ਸ਼ਾਮ ਦੀ ਸੂਈ ਆ।
ਹਾਂਜੀ,
ਤੇ ਸੂਆ ਦੂਜਾ ਹੀ ਓਰੀਜਨਲ,
ਸੂਆ ਦੂਜਾ, ਮੂੰਹੋਂ ਚੌਗੀ ਆ, ਅਜੇ ਛਿੱਗੀ ਨਹੀਂ ਹੋਈ, ਕੰਨੀਆਂ ਬਰਾਬਰ ਨਹੀਂ ਕੀਤੀਆਂ।
ਚਾਰ ਦੰਦ। ਠੀਕ ਆ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਇਹ ਮੂੰਹੋਂ ਦੰਦੀ ਦੋਸਤੋ, ਚਾਰ ਦੰਦ ਦਾ ਚੌਗੀ ਆ, ਚਾਰ ਦੰਦ ਬਰਾਬਰ ਕੀਤੇ ਆ ਤੇ ਹਜੇ ਛੇਕ ਦੇ ਵੀ ਬਿਲਕੁਲ ਸੁੱਟ ਕੇ ਮਾੜੇ ਮਾੜੇ ਚੱਕਣੇ ਸਟਾਰਟ ਕੀਤੇ ਆ। ਚੌਗੀ ਵਹਿੜ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰੇ।
ਹਾਂਜੀ,
ਕੰਨੀਆਂ ਬਿਲਕੁਲ ਦੁੱਧ ਦੰਦ ਤੁਹਾਨੂੰ ਖੜੀਆਂ ਨਜ਼ਰ ਆਉਣਗੀਆਂ, ਮਿਲਣਗੀਆਂ, ਠੀਕ ਆ ਜੀ। ਤੇ ਇਹ ਬਲਜੀਤ ਦੋ ਦੋ ਕੁ ਡੰਗ ਚੋਲੀਏ ਫਿਰ ਆਪਾਂ।
ਬਾਕੀ ਥਣ ਚੱਡਾ ਵੇਖੋ ਕਿੱਡਾ ਵਧੀਆ ਸਾਫ। ਹਾਂਜੀ ਹਾਂਜੀ, ਦੋ ਚਵਾਈਆਂ ਹੋਈਆਂ ਵੀਰ ਜੀ ਇਹਦੀਆਂ, ਵੇਖੋ।
ਲਓ ਜੀ, ਦੋ ਕੁ ਚਵਾਈਆਂ ਹੋ ਗਈਆਂ ਨੇ, ਠੀਕ ਆ।
ਹਾਂਜੀ, ਆਹ ਥੋੜੀ ਜੀ ਨਾ ਭਾਲ ਹੈਗੀ ਆ।
ਬਾਕੀ ਵੱਛੀ ਦਾ ਵਜਨ ਲੋਡ ਚੈੱਕ ਕਰੋ।
ਹਾਂਜੀ
ਹਾਂ, ਮਾੜੀ ਮੋੜ ਭਲੂਣ ਭਲਾਣ ਹੈਗੀ ਆ।
ਹਾਂਜੀ, ਮਗਰ ਵੱਛਾ ਜੀ।
ਤੇ ਮਗਰ ਵੀ ਵੱਛਾ ਇਹਦੇ। ਇੱਕ ਵਾਰੀ ਬਲਜੀਤ ਬਾਹਰ ਕੱਢ ਲਾ, ਤਸੱਲੀ ਦੇ ਨਾਲ ਦਿਖਾਵੇਂ ਆਪਾਂ।
ਹਾਂਜੀ, ਇਹ ਸੰਧੂ ਸਾਹਿਬ ਨਗੀਨਾ ਹੀ ਆ ਵੇਖੋ।
ਸੋ ਨਹੀਂ, ਬਹੁਤ ਵੇਲ ਬੂਲ ਬੜੀ ਲੰਬਾਈ ਲੰਬੂਈ ਚੰਗੀ ਆ।
ਹਾਂਜੀ ਹਾਂਜੀ ਹਾਂਜੀ
ਆ ਸਪੈਸ਼ਲ ਚੈੱਕ ਕਰੋ। ਸੋ ਲੰਬਾਈ ਵੀ ਚੰਗੀ ਆ, ਹਾਈਟ ਕੱਦ ਵੀ ਪਹਿਲਾਂ ਤੁਹਾਨੂੰ ਜ਼ਿਕਰ ਕਰ ਦਿੱਤਾ ਵੀ ਪੂਰੀ ਵੱਡੀ ਇਹ ਵੈੜ ਮਿਲੂਗੀ ਮੇਰਾ ਵੀਰ, ਜਿੱਥੋਂ ਮਰਜ਼ੀ ਆ ਜਾਓ।
ਹਾਂਜੀ, ਆਹ ਬੱਚਾ ਜੋ।
ਜਰਸੀ ਮਗਰ ਬੱਚਾ ਆ ਗਿਆ,
ਹਾਂਜੀ ਹਾਂਜੀ
ਠੀਕ ਆ ਜੀ। ਸੋ ਮੇਲ ਕਾਫ ਨੂੰ ਜਨਮ ਦਿੱਤਾ। ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ।
ਹਾਂਜੀ
ਆਹ ਵੇਖੋ ਜੀ, ਬਿਲਕੁਲ ਰੈੱਡ ਕਲਰ ਦੇ ਵਿੱਚ ਆ ਤੇ ਬਲੈਕ ਫੇਸ।
ਬੜਾ ਘੱਟ ਢਾਂਚਾ ਵੇਖਦੇ ਆਪਾਂ ਐਡਾ ਜਰਸੀ ਦੇ ਵਿੱਚ।
ਹਾਂਜੀ ਹਾਂਜੀ, ਐਡਾ ਵੱਡਾ ਢਾਂਚਾ ਹੁੰਦਾ ਹੀ ਨਹੀਂ ਜਰਸੀਆਂ ਦਾ ਤੇ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਜਿਹੜੇ ਮੇਰੇ ਭਰਾ, ਠੀਕ ਆ ਜੀ, ਅੱਗੇ ਕੋਈ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਉਹ ਮੇਰੇ ਭਰਾ ਹੱਥ ਪਾ ਸਕਦੇ, ਕਿਉਂਕਿ ਚਲੋ ਚੰਗੇ ਸੀਮਨ ਤੁਸੀਂ ਰਖਾ ਕੇ ਬੱਚੇ ਤਕਰੀਬਨ ਬਹੁਤ ਸੋਹਣੇ ਸਟਰਕਚਰ ਦੇ ਆਉਣਗੇ, ਵੱਡੀ ਹਾਈਟ ਕੱਦ ਦੇ ਆਉਣਗੇ।
ਪੂਰੀ ਨਸਲ ਜਾਤ ਵਾਲੀ ਵੀਰ ਜੀ। ਹਾਂਜੀ
ਬੱਚੀ ਚੈੱਕ ਕਰੋ ਕਰਮਾਂ ਵਾਲੀ, ਠੀਕ ਆ ਜੀ, ਖੜਨੀ ਖਲੋਣੀ ਐਡੀਆਂ ਵਹਿੜਾਂ ਆਪਾਂ ਐਚ ਐਫ ਬਰੀਡ ਦੇ ਵਿੱਚ ਵੇਖਦੇ ਆ ਕੱਦ ਕਾਠ ਵਾਲੀਆਂ, ਠੀਕ ਆ। ਸੋ ਕੱਲਾ ਕੱਦ ਕਾਠ ਨਹੀਂਗਾ, ਬਾਕੀ ਲੇਵੇ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ, ਕੰਪੈਕਟ ਅੱਡਰ ਤੇ ਵਿਰਲ ਵੰਡ ਵੇਖੋ ਚੌਂ ਥਣਾਂ ਦੇ ਵਿੱਚ, ਮੁੱਠੀ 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 ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਵੀਰ ਜੀ, ਸਾਰੇ ਬੰਨਿਓ ਵੱਛੀ ਪੂਰੀ ਆ। ਹਾਂਜੀ
ਸੋ ਸਫਾਈਆਂ ਵੀ ਬਾ ਕਮਾਲ ਹੈ। ਲੈ ਵੀ ਮਾਰ ਨਿਗਾਹ ਇੱਧਰ ਵੀ,
ਵਾਹ ਪੁੱਤ।
ਬਹੁਤ ਸੋਹਣਾ, ਠੀਕ ਆ ਜੀ। ਸੋ ਕੰਪੈਕਟ ਜਿਹਾ ਅੱਡਰ ਆ।
ਹਾਂਜੀ,
ਲੈ ਵੀ ਬਲਜੀਤ, ਚਲੋ ਪਲੂਣ ਨੇ ਕੋਈ ਦੁੱਧ ਦੱਧ ਦਾ ਵੇਰਵਾ ਪੁੱਛਿਆ ਵੀਰਾਂ ਤੋਂ?
ਦੁੱਧ ਵੀਰ ਜੀ ਵੀਹ ਬਾਈ ਕਿਲੋ ਦਿੰਦੀ ਰਹੀ ਪਲੂਣੀ।
ਪਲੂਣ ਹੈ, ਚੱਕੋ ਜੀ।
ਹਾਂਜੀ ਹਾਂਜੀ
ਇੱਕ ਬਲਜੀਤ ਮਾੜਾ ਜਿਹਾ ਗੇੜਾ ਹੋਰ ਕਢਾ ਦੇ, ਤੋਰਦੇ ਆ ਇਹਨੂੰ।
ਹਾਂਜੀ
ਵੱਛੀ ਵੱਛੀ ਆ ਦੋਸਤੋ, ਕੋਈ ਉਹ ਗੱਲਬਾਤ ਨਹੀਂ ਗੀ।
ਹਾਂਜੀ
ਬਾਕੀ ਇਹ ਵੀ ਨਹੀਂ ਹੈਗਾ ਵੀ ਮੂੰਹੋਂ ਦੰਦੀ ਜਵਾਨ ਆ, ਚੌਕੀ ਆ ਵੱਛੀ।
ਹਾਂਜੀ, ਫੁਲਕਾਰੀ ਪਾਉਣ ਵਾਲੀ ਉਦਾਂ ਦੇ।
ਆਹਾ, ਇਹ ਤਾਂ ਬਲਜੀਤ ਹੁਣ ਫਿਰ ਤੇਰੀ ਕਸਰ ਘਾਟ ਰਹਿ ਗਈ ਹੈ, ਫੁਲਕਾਰੀ ਵਾਲੀ ਸ਼ੈ ਸੀ ਵੈਸੇ ਤੇ।
ਹਾਂਜੀ ਹਾਂਜੀ ਹਾਂਜੀ
ਚਲ ਕੋਈ ਗੱਲ ਨਹੀਂ। ਆਹ ਵੇਖੋ ਜੀ, ਲਓ ਜੀ, ਠੀਕ ਆ, ਮੋੜ ਲਿਆ ਵੀਰ। ਸੋ ਹਾਈਟ ਲੈਂਥ ਵਾਲੀ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜਰਸੀ ਨਸਲ ਬਰੀਡ। ਕੋਈ ਦੋ ਕੁ ਚਵਾਈਆਂ ਅਜੇ ਤੱਕ ਹੋਈਆਂ ਨੇ ਇਹਦੀਆਂ, ਠੀਕ ਆ ਜੀ, ਬੋਲੇ ਦੇ ਉੱਤੇ ਚੱਲਣ ਡਈ ਆ। ਸੋ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਆ ਕਰੋ ਚੈੱਕ, ਠੀਕ ਹੈ, ਲੈ ਚੱਲੀਏ ਬਲਜੀਤ। ਲਓ ਜੀ, ਠੀਕ ਆ ਜੀ। ਸੋ ਵਜਨ ਵਜੂਦ ਵੀ ਚੰਗਾ, ਬਾਕੀ ਚਲੋ ਸੂ ਸੁਭਾਅ ਦੇ ਵਿੱਚ ਆ, ਪਰ ਜਿੱਡੀ ਕੁ ਕਰਮ ਵਾਲੀ ਰਾਜੀ ਆ, ਕੋਈ ਮਹਿਸੂਸ ਨਹੀਂ ਕਰਾਉਂਦੀ ਗੀ, ਠੀਕ ਆ।
ਹਾਂਜੀ। ਮੈਂ ਨਾ ਵੀਰ ਜੀ ਕੋਈ ਗੱਲਬਾਤ ਹੀ ਨਹੀਂ ਵੱਛੀ ਨੂੰ ਤੇ।
ਆ ਬਹੁਤ ਖੂਬਸੂਰਤ ਆ। ਤੇ ਇਹ ਬਲਜੀਤ ਕੀ ਪੜਤਾ, ਕੀ ਰੇਟ ਆ ਵੀਰੇ ਦਾ?
ਵੀਰ ਜੀ ਵੱਛੀ ਦੇ ਵੇਖਦੀ ਲੱਖ ਸਵਾ ਲੱਖ ਦੀ, ਪਰ ਆਪਾਂ ਗਲਤ ਮੁੱਲ ਨਹੀਂ ਕਰਨਾ।
ਆ ਜੈ ਜੈ
ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ ਜਾਇਜ਼।
ਚਲੋ ਕੋਈ ਇਹ ਮੰਨ ਲਾ ਵੀ ਚਲੋ ਹਾਂ, ਪਰ ਨਾ ਹੱਕ ਤਾਂ ਰੱਖਦੀ ਪਚਾਸੀ ਨੱਬੇ ਨੱਬੇ ਹਜ਼ਾਰ ਵੀ ਕਰਦੀ ਫਿਰਦੀ ਆ,
ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੇ, ਐਡੀ ਵੱਛੀ ਵੇਖ ਲਓ ਵੀ ਹੈਗੀ ਜਰਸੀ। ਹਾਂਜੀ ਹਾਂਜੀ, ਤੇ ਕੱਦ ਬੁੱਤ ਵੇਖੋ ਕਿੱਡਾ ਵੱਛੀ ਦਾ।
ਪਰ ਆਪਾਂ ਜਾਇਜ਼ ਦੇਣੀ ਆ। ਡਿਮਾਂਡ ਭਾਵੇਂ ਨੱਬੇ ਕਰਾ ਲਾ, ਪਚਾਸੀ ਕਰਾ ਲਾ, ਬਲਜੀਤ ਦੇ ਲੈ ਵਾਲੀ ਗੱਲ ਹੀ ਕਰਨੀ ਆ।
ਹਾਂਜੀ ਵੀਰ ਜੀ, ਤਿਰਾਸੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਬਿਆਸੀ ਦੀ ਨਾ ਕਰੀਏ
ਹੈਂ, ਚਲੋ ਬਿਆਸੀ ਦੀ ਜਾਣ ਦੋ।
ਨਾ, ਬਿਆਸੀ ਦੀ ਕਰਦੇ।
ਹਾਂਜੀ, ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂਗੀ, ਛੋਟ ਹੀ ਹੋਣੀ ਜੋ ਬਸ ਇਹ ਚੋਂ ਸੌ ਰੁਪਿਆ।
ਹਾਂ ਹਾਂ, ਲਓ ਜੀ, ਕਰੋ ਡਿਜ਼ਾਈਨ ਚੈੱਕ, ਠੀਕ ਆ ਜੀ।
ਹਾਂਜੀ
ਸੌ ਰੁਪਈਆ ਬਲਜੀਤ ਨੂੰ ਤਾਂ ਛੋਟ ਹੀ ਰਹਿ ਗਈ ਆ, ਸਿਰਫ ਬਿਆਸੀ ਹਜ਼ਾਰ ਦੀ।
ਹਾਂਜੀ, ਤੇ ਵੇਖ ਲਓ ਤੁਸੀਂ ਆਪ ਹੀ ਵੇਖ ਲਓ ਵੀ ਵੱਛੀ 'ਚ ਹੈਗਾ ਕੋਈ ਸ਼ੱਕ ਤੇ ਫਿਰ ਦੱਸ ਦਿਓ।
ਨਹੀਂ ਚੰਗੀ ਆ ਵੈੜ, ਚੰਗੀ ਆ ਵੀਰ।
ਹਾਂਜੀ
ਚਲੋ ਚੀਜ਼ ਦਾ ਹੀ ਮੁੱਲ ਮੰਗਿਆ ਜਾਂਦਾ, ਬਾਕੀ ਖੂਬਸੂਰਤ ਆ, ਬੂਥੀ ਬਾਥੀ ਕੋਈ ਇਹ ਨਹੀਂ ਵੀ ਬਹੁਤੀ ਦੋਗਲੀ ਕ੍ਰੋਸ ਵਾਲੇ ਕੰਮ ਨਹੀਂਗਾ।
ਹਾਂਜੀ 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 ਹਾਂਜੀ।
ਵੀ ਨਸਲ ਬਰੀਡ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਵੇਖੋ।
ਚਲੋ ਮੇਰੇ ਪਾਰਕੂ ਭਰਾਵਾਂ ਨੇ ਚੀਜ਼ ਦਾ ਆਈਡੀਆ ਲਾ ਹੀ ਲੈਣਾ ਵੇਖ ਕੇ।
ਹਾਂਜੀ
ਤੇ ਕਰੋ ਮੇਰੇ ਵੀਰ ਕਾਲ, ਸੰਪਰਕ ਕਰੋ, ਕਿਉਂਕਿ ਮਿੰਟਾਂ ਸਕਿੰਟਾਂ ਵਾਲੀ ਖੇਡ ਹੀ ਆ, ਠੀਕ ਆ ਜੀ।
ਹਾਂਜੀ
ਕਿਉਂਕਿ ਬਹੁਤ ਸਾਫ ਸੁਥਰਾ ਪਸ਼ੂ ਜਾਨਵਰ ਘੱਟ ਹੀ ਨਿਕਲਦਾ ਤੇ ਘੱਟ ਹੀ ਮਿਲਦਾ, ਪੈਸੇ ਸਾਰੇ ਵੀਰ ਚੱਕੀ ਫਿਰਦੇ ਆ।
ਹਾਂਜੀ
ਇਸ ਤੋਂ ਬਾਅਦ ਇੱਕ ਵੈੜ ਗਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਤਾਜੀ ਸੂਈ ਹੈ,
ਹਾਂਜੀ ਇਹਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਮੈਂ ਨਾ ਵੇਖੋ ਇਹ ਵੀ ਕਰਮਾਂ ਵਾਲੀ, ਵੇਖੋ ਕੀ ਬਣੀ ਫਿਰਦੀ ਆ ਇਹਦੇ।
ਤੇ ਬਾਕੀ ਥਾਣ ਥੂਣ ਇਹਦਾ ਵੀ ਕਰਮ ਵਾਲੀ ਦਾ ਮਰਲੇ ਦੀਆਂ ਮਰਲੇ, ਹੈਨਾ। ਲਓ ਜੀ, ਸੋ ਕਾਫੀ ਥੱਲਿਓਂ ਸੋਹਣੀ ਸਪੇਸ ਵਾਂਡਾ, ਠੀਕ ਆ ਜੀ।
ਹਾਂਜੀ
ਕੱਦ ਹਾਈਟ ਤਕਰੀਬਨ ਚਲੋ ਵੱਡੀਆਂ ਗਾਵਾਂ ਵੈੜਾਂ ਦੇ ਵਿੱਚ ਆ ਗਈ ਆ।
ਹਾਂਜੀ
ਇਧਰੋਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਅੱਜ ਚੈੱਕ ਕਰੋ, ਲਓ ਵੀ।
ਇਹਦੇ ਮਗਰ ਵੀ ਵੱਛਾ ਜੋ।
ਸੋ ਚਾਰੇ ਥਾਣਾ, ਠੀਕ ਆ ਜੀ, ਬਿਲਕੁਲ ਪੀੜੀ ਦੇ ਪਾਵੇ।
ਹਾਂਜੀ
ਤੇ ਬਾਕੀ ਮੇਰਾ ਭਰਾ ਤੁਸੀਂ ਵੇਖ ਸਕਦੇ ਜੇ ਵਿੱਚ ਗੈਪ ਗੂਪ ਕਾਫੀ ਚੰਗਾ। ਤੇ ਇਹ ਬਲਜੀਤ ਕਦੋਂ ਦੀ ਸੂਈ ਆ?
ਇਹਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਵੀਰ ਜੀ।
ਬਾਰਾਂ ਤੇਰਾਂ ਦਿਨਾਂ ਦੀ।
ਹਾਂਜੀ, ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਆਹ
ਦੁੱਧ ਹੋਊਗਾ ਵੱਧ, ਆਪਾਂ ਪੰਦਰਾਂ ਕਿਲੋ ਲੀਟਰ ਵਾਲਾ ਆਖਾਂਗੇ।
ਵੀ ਹੁਣ ਜਖਾ ਦਾਂਗੇ, ਪੂਰੇ ਤਲਾ ਦਾਂਗੇ ਆਪਾਂ, ਹਨਾ।
ਹਾਂ, ਘਰੇ ਆਪਾਂ ਭਾਵੇਂ ਤਿੰਨ ਟਾਈਮ ਕੋਈ ਚੋਲੇ, ਭਾਵੇਂ ਚਾਰ ਟਾਈਮ ਕੋਈ ਚੋਲੇ।
ਠੀਕ ਆ। ਕਿੰਨੇ ਦਿਨ ਦੱਸੇ ਸੂਈ ਨੂੰ?
ਅੱਜ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ ਤੇ ਪੰਦਰਾਂ ਕਿਲੋ ਦੁੱਧ।
ਹਾਂਜੀ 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 ਉਹ ਵੱਛਾ ਜੋ।
ਵੱਛਾ ਮਗਰ ਹੋਊਗੇ ਤੀਜਾ ਸੂਆ ਕਿ ਕਿਵੇਂ?
ਤੀਜਾ ਸੂਆ ਵੀਰ ਜੀ।
ਲਓ ਜੀ, ਤੀਜਾ ਸੂਆ ਦੋਸਤੋ ਇਹ ਗਾਂ ਮੰਨੋ, ਠੀਕ ਆ।
ਹਾਂਜੀ
ਤੇ ਪੰਦਰਾਂ ਕਿਲੋ ਹਾਜ਼ਰ ਦੁੱਧ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ,
ਮੈਂ ਨਾ ਪੰਦਰਾਂ ਕਿਲੋ ਦਸ ਕਿਲੋ ਦੀ ਬਾਲਟੀ ਉੱਤੋਂ ਦੀ ਕੱਢ ਦਿੰਦੀ ਇੱਕ ਟਾਈਮ ਦੀ।
ਠੀਕ ਆ ਵੀਰ।
ਹਾਂਜੀ ਹਾਂਜੀ
ਆ ਬੱਚੇ ਤੇ ਲੈ ਜਾਈਏ ਪਹਿਲਾਂ ਆਪਾਂ, ਠੀਕ ਆ। ਤੇ ਆਰਡਰ ਦੀ ਕੁਆਲਿਟੀ ਤੋਂ ਦੋਸਤੋ ਇੱਕ ਤੁਸੀਂ ਅੰਦਾਜ਼ਾ ਲਾ ਲਓਗੇ, ਜੇ ਕੋਈ ਪੰਦਰਾਂ ਕਿਲੋ ਕਿਹਾ ਤੇ ਅਠਾਰਾਂ ਸਤਾਰਾਂ ਲੀਟਰ ਦਾ ਵਿਖਾਲਾ ਕਰਦੀ ਪਈ ਆ।
ਹਾਂਜੀ ਹਾਂਜੀ
ਤੇ ਬਾਕੀ ਮੇਰਾ ਭਰਾ ਇਧਰ ਨਿਗਾਹ ਦੇ ਵਿੱਚੋਂ ਕੱਢੋ। ਬਲਜੀਤ, ਤੁਸੀਂ ਚਵਾਈ ਕੀਤੀ ਆ, ਕੋਈ ਕਿਸੇ ਰਕਮ ਦੀ ਬਾਤ ਘੱਟ ਥਣਾ ਦੀ?
ਮੈਂ ਨਾ ਵੀਰ ਜੀ ਬੰਬੇ ਹੀ ਪਾਸ ਆ ਚਵਾਈਆਂ ਦੇ।
ਠੀਕ ਆ ਬਈ।
ਹਾਂਜੀ, ਚਵਾਈ ਦਾ ਮਾੜਾ ਡੰਗਰ ਨਹੀਂ ਲਾਣਾ ਵੀਰ ਜੀ।
ਹਾਂ
ਮੰਨ ਲਓ ਦੁੱਧ ਕਿਲੋ ਘੱਟ ਹੋ ਜਾਊਗਾ, ਚਵਾਈ ਦਾ ਜੇ ਮਾੜਾ ਆ ਤੇ ਕੀ ਫਾਇਦਾ ਆ ਉਹਦਾ।
ਆ ਬਸ ਹਨਾ, ਇੰਨੇ ਪੈਸੇ ਖਰਚ ਕਰਕੇ ਤੇ ਚਵਾਈ ਕਰਨ ਵਾਸਤੇ ਕਿਸੇ ਨੇ ਪਸ਼ੂ ਲੈਣਾ, ਤੇ ਜੇ ਚੋਣ ਹੀ ਮਾੜਾ ਨਿਕਲਿਆ ਤੇ ਫਿਰ ਕੀ ਸਵਾਦ।
ਹਾਂਜੀ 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 ਜੇ ਚੋਵਾਂਗੇ ਤੇ ਫੇਰ ਹੀ ਕੋਈ ਕਰਮਾਂ ਵਾਲੀਆਂ ਦੇਣਗੀਆਂ।
ਬਸ ਬਸ। ਲਓ ਜੀ, ਆਹ ਬੱਚਾ ਜੇ ਮਗਰ ਮੇਲ ਕਾਫ ਬੱਚਾ ਲਾਲ ਰੰਗ ਦੇ ਵਿੱਚ, ਤੇ ਲੇਵੇ ਆਰਡਰ ਦੀ ਆਹ ਕੁਆਲਿਟੀ ਆ ਤੁਹਾਡੇ ਸਾਹਮਣੇ, ਠੀਕ ਆ ਜੀ।
ਹਾਂਜੀ
ਕਰੋ ਚੈੱਕ, ਬਿਲਕੁਲ ਫਿੱਟ ਬੰਦ ਲੇਵੇ ਦੀ ਆ।
ਹਾਂਜੀ ਹਾਂਜੀ ਵੀਰ ਜੀ, ਹੁਣ ਜਿੱਦਾਂ ਦਾ ਸਟਾਲਾ ਪੈਂਦਾ ਨਾ, ਪੂਰੀ ਦੁੱਧ ਤੇ ਚੜ੍ਹਦੀ ਆਉਂਦੀ ਆ।
ਹਾਂ, ਛਟਾਲਾ ਪੈਣ ਲੱਗ ਪਿਆ।
ਹਾਂਜੀ ਹਾਂਜੀ ਵੀਹ ਕਿਲੋ ਨੂੰ ਮੱਥਾ ਲਾਊਗੀ ਵੈੜ।
ਚਲੋ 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 ਜੀ, ਬਹੁਤ ਵਧੀਆ ਗੱਲ ਆ।
ਹਾਂਜੀ
ਆ ਦੁੱਧ ਚਵਾ ਜਾਊਗੀ ਹਨਾ, ਵਜਨ ਲੋਡ ਪੂਰਾ ਨਾਲੇ।
ਹਾਂਜੀ ਹਾਂਜੀ ਰੁੱਤ ਚ। ਹਾਂਜੀ ਹਾਂਜੀ
ਸੋ ਵਜਨ ਵੱਟੇ ਵਾਲੀ ਆ, ਠੀਕ ਆ ਜੀ। ਤੇ ਹੁਣ ਤਕਰੀਬਨ ਚਲੋ ਕੋਈ ਬਾਰਾਂ ਕੁ ਦਿਨਾਂ ਦੀ ਸਟਾਰਟਿੰਗ ਹੀ ਆ ਕੋਈ ਦੁੱਧ ਦੀ, ਮੈਲੇ ਮੂਲੇ ਤੋਂ ਇਹਨੇ ਚੱਲਣਾ ਜੇ ਕਰਮਾਂ ਵਾਲੀ ਨੇ, ਠੀਕ ਆ ਜੀ।
ਹਾਂਜੀ ਹਾਂਜੀ ਮੈਲਾ ਚੱਲ ਪਈ ਆ।
ਸੋ ਵੀਹਾਂ ਪੱਚੀਆਂ ਦਿਨਾਂ ਤੱਕ ਜਾਂ ਮਹੀਨੇ ਤੱਕ ਪੂਰੇ ਪੀਕ ਤੇ ਆ ਜਾਊਗੀ।
ਹਾਂਜੀ ਹਾਂਜੀ
ਇਹ ਚਵਾਜੇ ਅਠਾਰਾਂ, ਚਵਾਜੇ ਵੀਹ, ਹੁਣ ਪੰਦਰਾਂ ਕਿਲੋ ਮੇਰੇ ਵੀਰੇ ਦੇ ਥੱਲੇ ਹਾਜ਼ਰ ਆ।
ਹਾਂਜੀ
ਇਧਰ ਥਣ ਵਿਖਾ ਦਿੰਨੇ ਆ, ਬਿਲਕੁਲ ਚਾਰੇ ਥਣ ਵੇਖੋਗੇ ਤੁਸੀਂ ਤੇ ਮੁੱਠੀ ਮੁੱਠੀ ਵਾਲਾ ਥਣ ਆ, ਨਾ ਵੱਧ ਤੇ ਨਾ ਘੱਟ, ਰੰਗ ਬਲੈਕ।
ਹਾਂਜੀ
ਹਾਂ ਠੀਕ ਆ ਬਲਜੀਤ, ਲੈ ਚਲੋ ਬਈ।
ਆ ਵੀਰ ਜੀ ਆਪਾਂ ਦੱਸ ਦਿੰਨੇ ਮੁੜ ਕੇ ਕੋਈ ਵੀਰ ਭੈਣ ਭਰਾ ਆਵੇ ਤੇ।
ਇਹ ਤਾਂ ਪੁਰਾਣੇ ਨਿਸ਼ਾਨ ਨਿਸ਼ੂਨ ਆ ਪਿੰਡੇ ਤੇ ਹਨਾ, ਪੁਰਾਣੇ ਪਹਿਲੇ ਨਿਸ਼ਾਨ ਆ, ਜਦੋਂ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਲੰਪੀ ਸਕਿਨ ਜੀ ਆਈ ਸੀ, ਇਹ ਤਾਂ ਪੁਰਾਣੇ ਨਿਸ਼ਾਨ ਆ, ਠੀਕ ਆ।
ਹਾਂਜੀ ਹਾਂਜੀ ਇਹ ਪਹਿਲੇ ਹੀ ਨਿਸ਼ਾਨ ਵਾ। ਹਾਂਜੀ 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 ਹਾਂਜੀ
ਆਹ ਦੇਖੋ ਜੀ, ਠੀਕ ਹੈ, ਲੈ ਬਲਜੀਤ ਮੋੜ ਲਾ ਬਈ। ਲਓ ਵੀ ਠੀਕ ਆ ਜੀ, ਸੋ ਵਜਨ ਲੋਡ ਤੁਹਾਡੇ ਸਾਹਮਣੇ ਆ। ਬਾਕੀ ਮੁੱਲ ਵੀ ਬਿਲਕੁਲ ਸੂਤਰ ਜਿਹਾ ਜਾਇਜ਼ ਜਿਹਾ ਕਰਾ ਦਾਂਗੇ।
ਹਾਂਜੀ
ਚਲੋ ਹਰੇਕ ਭਰਾ ਨੂੰ ਹੁੰਦਾ ਵੀ ਕੋਈ ਪੰਦਰਾਂ ਅਠਾਰਾਂ ਸਤਾਰਾਂ ਵਾਲਾ ਪਸ਼ੂ ਮਿਲ ਜੇ ਤੇ ਹੱਥ ਪਾ ਲਿਓ ਤੁਸੀਂ, ਠੀਕ ਆ। ਤੀਜਾ ਸੂਆ ਤੇ ਚਵਾਈ ਪਸਮਾਈ ਦੀ ਇੱਕ ਨੰਬਰ ਆ। ਬਾਕੀ ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਹੀ ਦਿੱਤੀ ਆ। ਬਲਜੀਤ ਕੀ ਮੰਗਦੇ ਇਹਦਾ?
ਵੀਰ ਜੀ, ਇਹਦਾ ਮੁੱਲ ਆਪਾਂ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਕਰਨਾ, ਮੁੱਲ ਕਰਾਂਗੇ ਸੱਠ ਹਜ਼ਾਰ ਰੁਪਈਆ।
ਆ ਆ
ਤੇ ਹਾਂ ਨਾ ਜਿਹੜੀ ਸਤਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਸਤਵੰਜਾ ਚ ਸਤਵੰਜਾ ਚ ਕਰਾ ਲਓ।
ਹਾਂਜੀ, ਹੈਂ, ਜੇ ਤੁਸੀਂ ਕਰਾਉਣਾ ਛੋਟ ਛੱਪਾ ਤੇ ਕਰਾ ਦਿੰਨੇ, ਕੋਈ ਗੱਲ ਨਹੀਂ, ਤੁਹਾਡੀ ਨਹੀਂ ਆਪਾਂ ਮੋੜਨੀ।
ਮੈਂ ਨਾ ਵੀ ਜੇ ਕੋਈ ਗੱਲ ਨਹੀਂ, ਜੇ ਡਾਉਣੀਆਂ ਬੂੰਦੀਆਂ ਡਾ ਦਈਏ ਉਤਲਾ ਕੋਈ ਹਜ਼ਾਰ ਦੋ ਹਜ਼ਾਰ ਡਾ ਦਈਏ, ਫਿਰ ਹਜ਼ਾਰ ਡਾ ਦਈਏ।
ਹੈਂ, ਹਜ਼ਾਰ ਡਾ ਦਈਏ, ਛਪੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਲਓ ਜੀ ਛਪੰਜਾ ਚ ਕਰਦੇ
ਤੇ ਬਾਕੀ ਆਪਣੇ ਘਰੇ ਕੋਈ ਤਿੰਨ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਆਪਾਂ ਨੂੰ ਇਹ ਨਹੀਂ ਹੈਗਾ, ਆਪਾਂ ਸਗੋਂ ਟੈਨਸ਼ਨ ਫ੍ਰੀ ਹੋਣਾ।
ਆ। ਬਸ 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 ਬਸ,
ਹਾਂਜੀ ਹਾਂਜੀ, ਜੇ ਆਪਣੇ ਕੋਈ ਡੰਗਰ ਚ ਕਾਜ ਹੋਊ ਤਾਂ ਫੇਰ ਆਪਾਂ ਆਖਾਂਗੇ ਵੀ ਨਹੀਂ ਇੱਕੇ ਟਾਈਮ ਹੀ ਚੋਣਾ।
ਹਾਂ ਸਹੀ ਆ। ਲਓ ਵੀ ਇਹ ਛਪੰਜਾ ਹਜ਼ਾਰ ਦੀ ਅੱਜ ਦੋਸਤੋ ਵੈੜ ਗਾਂ ਤੁਹਾਨੂੰ ਮਿਲ ਜੂਗੀ। ਲੈਣ ਦੇਣ ਜਿਹੜਾ ਛਪੰਜਾ ਹਜ਼ਾਰ ਆ।
ਹਾਂਜੀ
ਡਿਮਾਂਡ ਚਲੋ ਇਹੋ ਜਿਹੇ ਜਾਨਵਰ ਦਾ ਮੁੱਲ ਕੋਈ ਨਹੀਂ, ਭਾਵੇਂ ਕੋਈ ਸੱਠ ਬਾਹਠ ਪੈਂਹਠ ਕੁਛ ਵੀ ਕਰਾ ਲਓ, ਇਹ ਛਪੰਜਾ ਹਜ਼ਾਰ ਦੀ ਅੱਜ ਫਾਈਨਲ ਮਿਲ ਜੂਗੀ।
ਹਾਂਜੀ
ਬਾਕੀ ਮੇਰੇ ਭਰਾ ਪਾ ਲਿਓ ਹੱਥ, ਠੀਕ ਆ ਜੀ। ਥਣਾਂ ਤੋਂ ਪਤਾ ਲੱਗ ਜੂਗਾ ਤੁਹਾਨੂੰ ਵੀ ਚਵਾਈ ਕਿਹੋ ਜਿਹੀ ਹੋਊਗੀ ਇਹਦੀ।
ਹਾਂਜੀ, ਬਾਕੀ ਪੂਰੀ ਵੱਡੀ ਵੈੜ ਵੇਖੋ, ਕੋਈ ਲੱਤ ਨਹੀਂ, ਕੋਈ ਛੜ ਨਹੀਂ ਮਾਰਨੀ ਕਰਮਾਂ ਵਾਲੀ ਨੇ।
ਹਾਂ ਧੀਰੀ ਹੈ ਹਨਾ।
ਹਾਂਜੀ ਹਾਂਜੀ,
ਲਓ ਵੀ ਇਹ ਦੋ ਹੀ ਨਗ ਨੇ, ਠੀਕ ਆ ਜੀ, ਬਲਜੀਤ ਦੇ ਕੋਲ, ਤੇ ਦੋਵਾਂ ਨਗਾਂ ਦੀ ਡਿਟੇਲ ਤੁਹਾਨੂੰ ਆਪਾਂ ਕੰਪਲੀਟਲੀ ਦੱਸ ਦਿੱਤੀ ਆ। ਅੱਗੇ ਮੇਰੇ ਭਰਾ ਸ਼ੌਂਕ ਆ ਜਿਹੜੇ ਵੀਰ ਨੂੰ ਇਹੋ ਜਿਹਾ ਜਾਨਵਰ ਖਰੀਦਣ ਦਾ, ਹੱਥ ਪਾ ਸਕਦੇ ਹੋ ਤੁਸੀਂ, ਠੀਕ ਆ ਜੀ। ਤੇ ਬਲਜੀਤ ਇੱਕ ਨੰਬਰ ਵੀਰੇ ਕਰ ਦਈਏ ਸਾਂਝੇ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂ ਠੀਕ ਹੈ ਭਰਾ, ਹੋਰ ਗੱਲਬਾਤ ਕੋਈ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਠੀਕ ਹੈ ਭਰਾ।
ਹਾਂਜੀ
ਲਓ ਵੀ ਦੋਸਤੋ ਇਹ ਅੱਜ ਦੋ ਨਗ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਮੇਰਾ ਵੀਰ ਇੱਥੇ ਵਿਜ਼ਿਟ ਕਰਕੇ ਤਸੱਲੀ ਕਰਨੀ ਆ ਜ਼ਰੂਰ ਕਰੋ, ਠੀਕ ਆ ਜੀ। ਕੋਈ ਲਾਗੇ ਪਾਸੇ ਵਾਲਾ ਹਾਂ
ਹਾਂਜੀ ਵੀਰ ਜੀ, ਉਦਾਂ ਹੀ ਮਾਲ ਆਪਣਾ ਮੰਨ ਲਓ ਅੱਜ ਵੀਡੀਓ ਪਾਤੀ ਆ ਨਾ, ਤੇ ਕੱਲ ਨੂੰ ਸਾਰਾ ਵਿਕ ਜਾਣਾ, ਉਦਾਂ ਵੀ ਵਿਕਦਾ ਰਹਿੰਦਾ ਗਾਹਕ, ਉਦਾਂ ਵੀ ਆ ਜਾਂਦਾ।
ਹਾਂ ਆਉਂਦੇ ਰਹਿੰਦੇ ਲੋਕਲ ਅੱਡੇ ਤੇ ਵੀ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਧੰਨਵਾਦ ਦੋਸਤੋ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਮੇਰਾ ਵੀਰ ਸਪੋਰਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।